ਮੇਰੇ ਘਰ ਦੇ ਬਿਲਕੁਲ ਸਾਹਮਣੇ ਰਹਿੰਦੇ ਆ, ਮੇਰਾ ਭਤੀਜਾ ਹੀ ਲੱਗਦਾ। ਔਰ ਦੇਖੋ, ਇੰਨਾ ਵਧੀਆ ਬੱਚਾ ਸੀਗਾ, ਸਕੂਲੋਂ ਅੱਜ ਪਹਿਲੇ ਦਿਨ ਕਾਲਜ ਆਇਆ ਔਰ ਬੜੇ ਆਰਾਮ ਨਾਲ ਗੱਡੀ ਚਲਾ ਰਿਹਾ ਸੀਗਾ। ਸਾਨੂੰ ਪਤਾ ਕਿ ਇਹ ਬੱਚਾ ਨਹੀਂ ਚਲਾ ਸਕਦਾ ਏਡੀ ਤੇਜ਼ ਗੱਡੀ, ਬਹੁਤ ਆਰਾਮ ਨਾਲ ਆ ਰਿਹਾ ਸੀ। ਪਿੱਛੋਂ ਗੱਡੀ ਵਾਲੇ ਆਏ ਆ, ਉਹਨਾਂ ਨੇ ਗੱਡੀ ਪਿੱਛੇ ਮਾਰ ਦਿੱਤੀ। ਇੱਧਰੋਂ ਕਹਿੰਦੇ ਮੰਤਰੀ ਸਾਹਿਬ ਦਾ ਕਾਫਲਾ ਆਇਆ, ਅਸੀਂ ਦੇਖਿਆ ਨਹੀਂ, ਪਰ ਇਹ ਬੰਦੇ ਭਾਈ ਸਾਹਿਬ ਸਾਡੇ ਇਹ ਮੌਕੇ ਤੇ ਗਵਾਹ ਹੈਗੇ ਨੇ, ਇਹਨਾਂ ਨੇ ਦੇਖਿਆ। ਮੰਤਰੀ ਦਾ ਕਾਫਲਾ ਅਗਰ ਸਪੀਡ ਤੋਂ ਘੱਟ ਸਪੀਡ 'ਚ ਹੁੰਦਾ ਤਾਂ ਸ਼ਾਇਦ ਬੱਚੇ ਦੀ ਜਾਨ ਬਚ ਜਾਂਦੀ। ਮਾਂ ਪਿਓ ਦਾ ਲੱਕ ਟੁੱਟ ਗਿਆ ਬਾਊ ਜੀ। ਮਾਂ ਪਿਓ ਦਾ ਇੰਨੀ ਮੁਸ਼ਕਲ ਪਾਲਿਆ ਬੱਚਿਆਂ ਨੂੰ, ਉਹ ਰਿਕਸ਼ਾ ਵਾਹ ਕੇ ਮੁੰਡੇ ਵਿਚਾਰੇ ਨੇ ਬੜਾ ਗੁਜ਼ਾਰਾ ਕੀਤਾ। ਤੁਸੀਂ ਮੌਕਾ ਜਾ ਕੇ ਦੇਖੋ, ਅਜੇ ਤੱਕ ਵੀ ਵਿਚਾਰੇ ਇੰਨੇ ਗਰੀਬ ਬੰਦੇ ਆ, ਉਹਨਾਂ ਨੇ ਬੱਚਾ ਪਾਲਿਆ, ਕਿੱਦਾਂ ਪਾਲਿਆ ਇਹ ਨਹੀਂ ਪਤਾ। ਹੁਣ ਦੇਖੋ ਤੁਸੀਂ, ਇਹਨਾਂ ਨੂੰ ਫੈਸਲਾ ਚਾਹੀਦਾ, ਇਨਸਾਫ ਚਾਹੀਦਾ।
ਦੇਖੋ ਜੀ, ਇਨਸਾਫ।
ਇਨਸਾਫ ਦੇ ਵਿੱਚ ਦੇਖੋ, ਹੱਕ ਦੇ ਵਿੱਚ ਇਨਸਾਫ ਹੋਣਾ ਚਾਹੀਦਾ ਔਰ ਮੰਤਰੀ ਸਾਹਿਬ ਨੂੰ ਆ ਕੇ ਇੱਥੇ ਉਹਨਾਂ ਨੂੰ ਮਿਲਣਾ ਚਾਹੀਦਾ ਵੀ ਕੀ ਗਲਤੀ ਹੋਈ।
ਮੰਤਰੀ ਸਾਹਿਬ ਨੂੰ ਰੁਕਣਾ ਤੇ ਚਾਹੀਦਾ ਹੀ ਨਾ।
ਦੇਖੋ ਜੀ।
ਜਿਹੜਾ ਮੁੰਡਾ ਸੀ?
ਮੁੰਡਾ ਕਾਲਜ ਵਿੱਚ ਪੜ੍ਹਦਾ ਜੀ। ਕਰੋ ਚਾਹੀਦਾ ਬਾਊ ਜੀ, ਐਦਾਂ ਹੋਣ ਲੱਗੇ ਤੇ ਫਿਰ ਤਾਂ ਕੋਈ ਕੋਈ ਗੱਲ ਨਹੀਂ, ਪਬਲਿਕ ਨੂੰ ਇਨਸਾਫ ਚਾਹੀਦਾ।
ਜੀ ਵੇਖੋ ਜੀ, ਨਰਿੰਦਰਪਾਲ ਸਿੰਘ ਜੀ।
ਕੀ ਗੱਲਬਾਤ ਹੋਈ?
ਜੀ, ਮੰਤਰੀ ਸਾਹਿਬ ਦਾ ਇੱਧਰੋਂ ਆਇਆ ਕਾਫਲਾ ਜੀ, ਇਹਨਾਂ ਨੇ ਵੀ ਇੱਧਰ ਦੇਖਿਆ ਇੱਧਰ ਕੀ ਆ ਰਿਹਾ ਕੀ ਨਹੀਂ ਆ ਰਿਹਾ। ਇਹਨਾਂ ਨੇ ਯਕਦਮ ਆਪਣਾ ਉਹ ਕੱਟਿਆ ਕਾਫਲਾ ਤੇ ਮਗਰੋਂ ਆਂਡੀ ਗੱਡੀ ਤੇ ਕਾਰ ਦੇ ਵਿਚਾਰਾ ਮੋਟਰਸਾਈਕਲ ਵਾਲਾ, ਉਹਨੇ ਇਹਨਾਂ ਨੂੰ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਚਾੜਤੀ। ਤੇ ਜੇ ਸਾਡੇ ਮੰਤਰੀ ਸਾਹਿਬ ਸਹੀ ਹੁੰਦੇ ਤੇ ਕਾਨੂੰਨ ਆਪਣੇ ਉਹ ਕਰਦੇ ਤੇ ਇਸ ਵੇਲੇ ਬੱਚਾ ਵੀ ਚੰਗਾ ਰਹਿਣਾ ਸੀ। ਇਹਨਾਂ ਦੀ ਗਲਤੀ ਨਾਲ ਫਿਰ ਇੱਥੇ ਖਲੋਤੇ ਵੀ ਨਹੀਂ ਤੇ ਮੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ, ਇਹ ਮੁੰਡੇ ਦਾ ਤਗੜਾ ਕਾਂਡ ਹੋਇਆ, ਉਹ ਇੱਥੇ ਖਲੋਤੇ ਵੀ ਨਹੀਂ, ਆਉਂ ਗਏ ਨੇ ਸ਼ੂ ਕਰਦੇ।
ਮੁੰਡੇ ਦੇ ਸੱਟਾਂ ਸੁੱਟਾਂ ਯਾਨੀ?
ਵੇਖੋ ਜੀ, ਮੁੰਡਾ ਮੌਕੇ ਤੋਂ ਗਿਆ ਪੂਰਾ, ਮੌਕੇ ਤੇ ਹੀ।
ਕਿਹੜਾ ਮੰਤਰੀ ਕਿਹੜਾ ਜੀ?
ਤੇ ਆਪਣੇ ਮੰਤਰੀ ਲਾਲ ਚੰਦ ਕਟਾਰੁ ਚੱਕ ਜੀ। ਹਾਂਜੀ ਹਾਂਜੀ।
ਠੀਕ, ਕੀ ਕੀ ਮੰਗ ਕੀ ਕਰਦੇ?
ਤੁਹਾਨੂੰ ਕੀ ਲੱਗਦਾ ਵੀ ਜੇਕਰ ਇਹ ਤੁਹਾਨੂੰ ਕੀ ਲੱਗਦਾ, ਜੇਕਰ ਇਹ ਕਾਫਲਾ ਰੁਕਦਾ ਤੇ ਮੁੰਡੇ ਦੀ ਜਾਨ ਬਚ ਸਕਦੀ?
ਵੇਖੋ ਜੀ, ਆਪਾਂ ਕਹਿੰਦੇ ਵੇਖੋ ਜੀ, ਨਾ ਮੁੰਡਾ ਨਹੀਂ ਜਾਣਾ ਜੀ। ਜੇ ਇਹਨਾਂ ਦਾ ਕਾਫਲਾ ਅਰਮਾਨ ਨਾਲ ਇੱਧਰ ਆਂਦਾ, ਇਹਨਾਂ ਨੇ ਯਕਦਮ ਹੀ ਉਹ ਕੀਤਾ ਜੀ। ਜੇ ਸਾਡੇ ਮੰਤਰੀ ਇਹੋ ਜਿਹਾ ਕਾਨੂੰਨ ਕਰਨ ਦੇ ਨੇ, ਆਮ ਜਨਤਾ ਨੇ ਕੀ ਕਰਨਾ? ਜੇ ਕੋਈ ਹੁੰਦਾ ਬੰਦਾ ਮਾੜਾ ਨੇ, ਇਹੋ ਵੇਲੇ ਇਹਨਾਂ ਨੇ ਘਰੋਂ ਵੀ ਚੁੱਕ ਲੈਣਾ ਸੀ।
ਕੀ ਮੰਗ ਕੀ ਕਰਦੇ ਹੋ?
ਵੇਖੋ, ਆਪਾਂ ਕਹਿੰਦੇ ਜੇ ਕਾਨੂੰਨ ਆਪਣੀ ਜੋ ਵੀ ਇਹਨਾਂ ਦੀ ਹੁੰਦੀ ਹੈ ਕਾਰਵਾਈ ਕਰਨ, ਅਗਲਿਆਂ ਦਾ ਬੱਚਾ ਗਿਆ ਜੀ, ਕੋਈ ਕੁੱਤਾ ਬਿੱਲਾ ਤੇ ਕੋਈ ਗਿਆ ਨਹੀਂ।
ਕੋਈ ਟਰੱਕ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਮੰਤਰੀ ਤੇ ਹੋਣੀ ਚਾਹੀਦੀ ਆ।
ਵੇਖੋ ਜੀ, ਇੱਕ ਟਰੱਕ ਤੇ ਕੋਈ ਨਹੀਂ ਹੋਣੀ ਚਾਹੀਦੀ ਕਾਰਵਾਈ, ਉਹਦਾ ਉਹਦਾ ਕੋਈ ਕਸੂਰ ਨਹੀਂ ਹੈ। ਜੇ ਸਾਡੇ ਮੰਤਰੀ ਸਾਹਿਬ ਚੰਗੇ ਹੁੰਦੇ ਤੇ ਆ ਇੰਨੀ ਨੌਬਤ ਨਹੀਂ ਆਉਣੀ। ਜੇ ਕਾਨੂੰਨ ਹੈ ਜੀ, ਕਾਨੂੰਨ ਸਾਰਿਆਂ ਲਈ ਹੈ।
ਪੰਜਾਬ ਸਰਕਾਰ।
ਹਾਂਜੀ ਸਰ, ਵੀ ਘਰ ਦਾ ਇੱਕ ਮਾਮਲਾ ਸਾਹਮਣੇ ਆਇਆ, ਕੀ ਹੈ ਸਾਰੀ ਘਟਨਾ?
ਇਹ ਜਦੋਂ ਮੁੰਡਾ ਜਾ ਰਿਹਾ ਸੀ, ਅੱਗੇ ਬਰੀਜਾ ਗੱਡੀ ਸੀਗੀ ਤੇ ਪਿੱਛੇ ਟਰੱਕ ਸੀਗਾ। ਉਹਨੇ ਬਰੀਜਾ ਵਾਲੇ ਨੇ ਥੋੜੀ ਬ੍ਰੇਕ ਮਾਰੀ ਤੇ ਅੱਗੇ ਟਰੱਕ ਆ ਰਿਹਾ ਸੀ, ਉਹਨੇ ਟਰੱਕ ਨੇ ਹਿੱਟ ਕਰਤਾ ਮੋਟਰਸਾਈਕਲ ਨੂੰ। ਉਹਦੀ ਮੁੰਡੇ ਦੀ ਜਿਹੜੀ ਆ ਉਹ ਮੌਕੇ ਤੇ ਹੀ ਡੈਥ ਹੋ ਗਈ ਆ। ਉਹਦੇ ਲਈ ਅਸੀਂ ਜਿਹੜੇ FIR lodge ਕਰ ਰਹੇ ਨੇ, ਬੰਦਾ ਜਿਹੜਾ ਆਪਾਂ ਸੀਗਾ ਉਹ ਫੜ ਲਿਆ ਤੇ ਇਮੀਡੀਏਟਲੀ ਜਿਹੜਾ ਅਸੀਂ ਇਹ ਕਾਰਵਾਈ ਕਰ ਰਹੇ ਨੇ।
ਸਰ, ਘਰਦਿਆਂ ਦਾ ਕਹਿਣਾ ਹੈ ਕਿ ਮੰਤਰੀ ਦੇ ਕਾਫਲੇ ਦੇ ਨਾਲ ਟਕਰਾਏ।
ਨਹੀਂ ਜੀ, ਇਹ ਗਲਤ ਹੈ। ਉਹ ਤੋਂ ਬੜੇ ਪਹਿਲੇ ਹੀ ਚਲੇ ਗਏ ਸੀਗੇ ਉੱਥੋਂ ਤੇ ਇਹ ਗਲਤ ਗਲਤ ਗੱਲ ਹੈ। ਇਹ ਵੈਰੀਫਾਈ ਅਸੀਂ ਕਰ ਲਿਆ ਸਾਰਾ, ਇੱਦਾਂ ਦੀ ਕੋਈ ਗੱਲਬਾਤ ਨਹੀਂ।
ਘਰਦਿਆਂ ਨੇ ਰੋਡ ਵੀ ਜਾਮ ਕੀਤਾ ਸੀਗਾ।
ਤੇ ਰੋਡ ਜਾਮ ਕੀਤਾ ਸੀ, ਉਹਨਾਂ ਨੂੰ ਸਮਝਾਤਾ ਸਾਰਾ ਕਿ ਦੇਖੋ ਜਿਹਨੇ ਕੀਤਾ ਉਹ ਅਸੀਂ ਫੜ ਲਿਆ ਤੇ ਉਹ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਤੇ ਅਸੀਂ FIR lodge ਕਰ ਰਹੇ ਹਾਂ।
ਓਕੇ।